ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਵੀਰ ਜੀ, ਆਪਾਂ ਨੇ ਤੇਰਾਂ ਬਾਏ ਸੱਤ ਫੁੱਟ ਟ੍ਰੇਲਰ Ready ਕੀਤਾ ਹੈ ਜੀ। ਬਾਡੀ ਸਵਾ ਦੋ ਫੁੱਟ ਹੈ ਜੀ, ਬਿੱਡ ਢਾਈ ਫੁੱਟ ਹੈ ਜੀ। ਫੁੱਲ ਪਲਾਜ਼ਮਾ ਕਟਿੰਗ ਟ੍ਰੇਲਰ ਬਣਿਆ ਹੋਇਆ ਹੈ ਜੀ। ਸਾਰਾ ਸਮਾਨ ਲੇਜ਼ਰ ਕਟਿੰਗ ਦਾ ਲੱਗਿਆ ਹੋਇਆ ਜੀ। ਪੂਰਾ ਰਿਵਿਊ ਕਰਾਵਾਂਗੇ ਟਰਾਲੇ ਦਾ। ਪਹਿਲਾਂ ਚਾਰੋਂ ਸਾਈਡ ਤੋਂ ਟਰਾਲੇ ਦੀ ਲੁੱਕ ਚੈੱਕ ਕਰ ਲਓ ਵੀਰ ਜੀ। ਦੇਖ ਸਕਦੇ ਹੋ ਜੀ, ਦਸ ਇੰਚੀ ਚਾਸੀ ਦੇ ਵਿੱਚ ਹੈ ਜੀ। ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਵਾਂਗੇ। ਸਾਰਾ ਸਾਰੀ ਮੋਡੀਫਾਈ ਦੀ ਅਸੈਸਰੀ ਲੱਗੀ ਹੋਈ ਹੈ ਜੀ। ਸਾਈਜ਼ ਹੈ ਵੀਰ ਜੀ ਤੇਰਾਂ ਫੁੱਟ, ਚੌੜਾਈ ਹੈ ਜੀ ਸੱਤ ਫੁੱਟ, ਬਾਡੀ ਸਵਾ ਦੋ ਫੁੱਟ ਹੈ ਜੀ, ਬਿੱਡ ਢਾਈ ਫੁੱਟ ਹੈ। ਵਜਨ ਵੀਰ ਜੀ ਪੱਚੀ ਕੁਇੰਟਲ ਪਲੱਸ ਹੈ ਜੀ। ਰੇਟ ਦੋ ਲੱਖ ਵੀਹ ਹਜ਼ਾਰ ਰੁਪਏ ਹੈ ਜੀ, ਦੋ ਲੱਖ ਵੀਹ ਹਜ਼ਾਰ ਰੁਪਏ। ਬਾਕੀ ਮੌਕੇ ਤੇ ਘੱਟ ਵੱਧ ਹੋ ਜਾਊਗਾ ਵੀਰ ਜੀ। ਮੋਬਾਈਲ ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੰਦੇ ਹਾਂ ਜੀ, ਸੱਤਰ ਦੋ ਸੌ ਸਤੱਤਰ, ਫੇਰ ਦੁਬਾਰਾ ਸਤੱਤਰ ਹੈ ਜੀ, ਇੱਕ ਸੌ ਇਕਿਆਸੀ ਹੈ, ਸੈਵਨ ਜ਼ੀਰੋ ਟੂ ਡਬਲ ਸੈਵਨ, ਦੁਬਾਰਾ ਡਬਲ ਸੈਵਨ ਵਨ ਏਟ ਵਨ। ਇਸ ਨੰਬਰ 'ਤੇ ਫੋਨ ਕਰਕੇ ਵੀਰ ਜੀ ਟਰਾਲੇ ਦੀ ਫੋਟੋਆਂ ਤੇ ਵੀਡੀਓ ਮੰਗਾ ਸਕਦੇ ਹੋ ਜੀ। ਵੀਡੀਓ ਦੇ ਵਿੱਚ ਤੁਹਾਨੂੰ ਵੀਡੀਓ ਪੂਰੀ ਦੇਖਿਓ, ਕੱਲੀ ਕੱਲੀ ਚੀਜ਼ ਟਰਾਲੇ ਦੀ ਦਿਖਾਵਾਂਗੇ, ਕੀ ਕੀ ਮਾਲ ਲਾਇਆ। ਸਾਰਾ ਮਾਲ ਹੈਵੀ ਲਾਇਆ ਹੈ ਜੀ। ਤੇ ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਵੀਡੀਓ, ਫੋਟੋਆਂ, ਕੁਛ ਵੀ ਦੱਸਣਾ ਰਹਿ ਜੇ ਵੀਡੀਓ ਦੇ ਵਿੱਚ ਮੰਗਾ ਸਕਦੇ ਹੋ। ਹੁਣ ਤੁਹਾਨੂੰ ਆਜੋ ਵੀਰ ਜੀ, ਟਰਾਲੇ ਦਾ ਰਿਵਿਊ ਕਰਾਉਂਦੇ ਹਾਂ ਜੀ। ਆਹ ਦੇਖ ਸਕਦੇ ਹੋ ਵੀਰ ਜੀ, ਦਸ ਇੰਚੀ ਇਹਨੂੰ ਚਾਸੀ ਲਾਈ ਹੈ ਜੀ, ਦਸ ਇੰਚੀ ਚਾਸੀ ਹੈ ਜੀ, ਫੁੱਲ ਹੈਵੀ ਐਮ ਸੀ ਕੰਪਨੀ ਦੀ ਓਰੀਜਨਲ। ਆਹ ਹੁੱਕ ਹੈ ਜੀ ਜਿਹੜੀ ਟਰੈਕਟਰ ਨੂੰ ਪੈਂਦੀ ਹੈ, ਸਾਢੇ ਤਿੰਨ ਇੰਚੀ ਹੁੱਕ ਹੈ ਜੀ। ਜੈਕ ਵਾਲਾ ਪਾਈਪ ਦੇਖ ਸਕਦੇ ਹੋ ਵੀਰ ਜੀ, ਪੂਰਾ ਪੈ ਚੈਨਰ ਲਾ ਕੇ ਜੀ ਚਾਰ ਇੰਚੀ ਸਾਰਾ ਅੰਡਰਗਰਾਉਂਡ ਕੱਢਿਆ ਹੋਇਆ ਹੈ ਜੀ ਪਾਈਪ। ਸਟੈਂਡ ਫੁੱਲ ਹੈਵੀ ਲਾਇਆ ਹੋਇਆ, ਲੋਡ ਦੀ ਟਰਾਲੀ ਨੂੰ ਖੜ੍ਹਨ ਦੇ ਵਿੱਚ ਦਿੱਕਤ ਨਾ ਆਵੇ। ਪੌੜੀ ਹੈਵੀ ਲਾਈ ਹੋਈ ਹੈ ਜੀ ਟਰਾਲੇ ਦੇ ਉੱਤੇ ਚੜ੍ਹਨ ਨੂੰ। ਇੱਕ ਪੌੜੀ ਵੀਰ ਜੀ ਸਾਈਡ ਤੇ ਵੀ ਲਾਈ ਹੋਈ ਹੈ, ਦਿਖਾਉਂਦੇ ਆ ਤੁਹਾਨੂੰ। ਆਹ ਦੇਖ ਸਕਦੇ ਹੋ ਜੀ, ਇੱਕ ਅੱਗੇ ਲਾਈ ਹੋਈ ਹੈ ਜੀ। ਆਹ ਮਿੱਡੀ ਹੈ ਜੀ, ਮਿੱਡੀ ਤੇ ਤੁਸੀਂ ਸਮਾਨ ਅੱਗੇ ਕੁਝ ਵਧਾ ਕੇ ਲੋਡ ਵੀ ਕਰ ਸਕਦੇ ਹੋ। ਆਹ ਟੋਰਲੀ ਵੀ ਹੁੰਦੀ ਆ, ਇਹਦੇ ਲੱਗ ਨਟ ਦੇ ਹੋਏ ਹੁੰਦੇ ਨੇ ਵੀਰ ਜੀ, ਇਹਨੂੰ ਖੋਲ ਕੇ ਵੀ ਰੱਖ ਸਕਦੇ ਹੋ ਜੀ। ਮੱਛੀ ਆਪਾਂ ਨੇ ਵੱਧ ਤੋਂ ਵੱਧ ਲੰਬੀ ਕੀਤੀ ਹੈ ਜੀ, ਟਰੈਕਟਰ ਦੇ ਟਾਇਰਾਂ ਦੇ ਵਿੱਚ ਨਾ ਫਸੇ। ਜੈਕ ਵਾਲੇ ਲੋਕ ਦੋਨੋਂ ਸਾਈਡਾਂ ਦੇ ਲਾਏ ਹੋਏ ਨੇ ਜੀ। ਹਰੇਕ ਬੰਦਾ ਇੱਕ ਲੋਕ ਲਾਉਂਦਾ ਜੀ, ਆਪਾਂ ਦੋ ਲੋਕ ਲਾਉਂਦੇ ਹਾਂ ਤੇਰਾਂ ਚੌਦਾਂ ਫੁੱਟੀ ਟਰਾਲੀ ਨੂੰ। ਤੇਰਾਂ ਤੋਂ ਬਾਅਦ ਸਾਰੇ ਟਰਾਲਿਆਂ ਨੂੰ ਗਿਆਰਾਂ ਬਾਰਾਂ ਫੁੱਟ ਨੂੰ ਇੱਕ ਲੋਕ ਲਾਉਂਦੇ ਆ ਜੀ। ਤੇਰਾਂ ਤੋਂ ਬਾਅਦ ਜੋ ਵੀ ਸਾਈਜ਼ ਆਉਂਦਾ ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਅਠਾਰਾਂ, ਬਾਈ, ਵੀਹ, ਇਹਨਾਂ ਨੂੰ ਆਪਾਂ ਦੋ ਲੋਕ ਲਾਉਂਦੇ ਆ ਜੀ। ਜੈਕ ਵਾਲੀ ਟਰਾਲੀ ਨੂੰ ਲੋਕ ਇਸ ਕਰਕੇ ਲਾਉਂਦੇ ਆ, ਰੋਡ 'ਤੇ ਜਾਂਦੀ ਟਰਾਲੀ ਉੱਪਰ ਨੀਚੇ ਹੁੰਦੀ ਹੈ ਜੀ। ਆਹ ਲੋਕਾਂ ਨਾਲ ਲੋਕ ਕਸੇ ਜਾਂਦੇ ਨੇ, ਬਿਲਕੁਲ ਵੀ ਨਹੀਂ ਹੱਲਦੀ ਟਰਾਲੀ ਰੋਡ 'ਤੇ। ਅੱਜ ਹੀ Ready ਹੋਇਆ ਵੀਰ ਜੀ, ਦੋ ਹਜ਼ਾਰ ਚੌਵੀ ਲਿਖਿਆ ਹੋਇਆ ਜੀ। ਸਾਰੇ ਸਟਿੱਕਰ ਲੱਗੇ ਹੋਏ ਨੇ ਜੀ, ਕੋਈ ਵੀ ਹੱਥ ਨਾਲ ਲਿਖਾਈ ਨਹੀਂ ਹੈਗੀ। ਪੂਰੇ ਟਰਾਲੇ 'ਤੇ ਕਿਤੇ ਵੀ ਇੱਕ ਕੁੰਚੀ ਵੀ ਨਹੀਂ ਹੈਗੀ। ਆ ਐਮ ਈ ਡਬਲਿਊ ਆਪਣਾ ਮਾਰਕ ਹੈ ਜੀ, MoHAN EnTerPrises workshop.
ਦਸ ਇੰਚੀ ਚਾਸੀ ਹੈ ਜੀ। ਆਹ ਰੱਸਾ ਖਿੱਚਣ ਵਾਲੀਆਂ ਰੀਲਾਂ ਨੇ, ਦੇਖ ਸਕਦੇ ਹੋ, ਰੀਲਾਂ ਵੀ ਦੋਨੋਂ ਸਾਈਡਾਂ ਤੇ ਲੱਗੀ ਹੋਈਆਂ ਨੇ ਵੀਰ ਜੀ। ਆਹ ਟੋਚਨ ਹੁੱਕ ਹੈ ਜੀ, ਟਰਾਲੀ ਕਿਤੇ ਫਸ ਜੇ ਦੂਆ ਟਰੈਕਟਰ ਪਾ ਕੇ ਇੱਧਰ ਉੱਧਰ ਖਿੱਚ ਸਕਦੇ ਹੋ ਜੀ। ਦੋਨੋਂ ਸਾਈਡਾਂ ਤੇ ਟੋਚਨ ਹੁੱਕ ਲੱਗੀ ਹੋਈ ਹੈ ਜੀ, ਦੇਖ ਸਕਦੇ ਹੋ, ਦੋਨੋਂ ਸਾਈਡਾਂ ਤੇ ਲੱਗੀ ਹੋਈ ਹੈ ਵੀਰ ਜੀ। ਬਿੱਡ ਤੇ ਮੁੱਛ ਲੱਗੀ ਹੋਈ ਹੈ ਜੀ, ਤਿੰਨ ਪੈਪ ਲੱਗੇ ਹੋਏ ਨੇ, ਚੌਥਾ ਪੈਪ ਚਕੋਰ ਹੈ ਜੀ। ਆਹ ਲੇਜ਼ਰ ਕਟਿੰਗ ਦੀਆਂ ਪਲੇਟਾਂ ਲੱਗੀਆਂ ਹੋਈਆਂ ਨੇ ਜੀ। ਹੁਣ ਨੀਚੇ ਤੋਂ ਟਰਾਲੀ ਦਿਖਾਉਂਦੇ ਆ ਤੁਹਾਨੂੰ। ਜੈਕ ਢਾਈ ਸੌ ਕੁਇੰਟਲ ਵਾਲਾ ਹੈ ਵੀਰ ਜੀ, ਪੱਚੀ ਟਨ ਵਾਲਾ, ਸਾਢੇ ਛੇ ਇੰਚੀ ਜੈਕ ਹੈ ਜੀ, ਦੋ ਸਾਲ ਦੀ ਗਰੰਟੀ ਹੈ ਆਪਣੀ ਫੁੱਲ। ਤੇ ਦਸ ਇੰਚੀ ਚਾਸੀ ਹੈ ਜੀ, ਤਿੰਨ ਡੇਢ ਦੇ ਬੱਤੇ ਪਏ ਹੋਏ ਨੇ ਜੀ, ਦੇਖ ਸਕਦੇ ਹੋ ਵੀਰ ਜੀ, ਤਿੰਨ ਡੇਢ ਦੇ ਬੱਤੇ ਨੇ ਜੀ। ਆਹ ਚਾਸੀ ਨੂੰ ਸਪੋਰਟ ਲਾਈ ਹੋਈ ਹੈ ਜੀ ਨੀਚੇ ਬੱਤੇ ਦੀ। ਆਹ ਮੱਛੀ ਦੀ ਵੈਲਡਿੰਗ ਚੈੱਕ ਕਰ ਸਕਦੇ ਹੋ ਵੀਰ ਜੀ। ਅਗਰ ਪਾਟ ਜੇ ਆਪਣੀ ਟਰਾਲਾ ਫ੍ਰੀ ਦੇਵਾਂਗੇ ਜੀ ਤੁਹਾਨੂੰ ਇੱਕ ਹੋਰ, ਜਿੰਨਾ ਮਰਜ਼ੀ ਲੋਡ ਪਾਓ। ਦੇਖ ਸਕਦੇ ਹੋ ਵੀਰ ਜੀ ਕਿੰਨੀ ਦੂਰ ਤੱਕ ਵਧਾ ਕੇ ਕਰੀ ਹੋਈ ਹੈ ਜੀ ਵੈਲਡ। ਕਈ ਵੀਰ ਮਾੜੀ ਜਿਹੀ ਵੈਲਡ ਕਰ ਦਿੰਦੇ ਨੇ ਜੀ, ਦੇਖੋ ਇੰਨੀ ਕੁ ਮੱਛੀ ਲਾ ਦਿੰਦੇ ਨੇ ਜੀ, ਇੱਥੇ ਤੱਕ ਵੈਲਡ ਕਰ ਦਿੰਦੇ ਨੇ। ਆਪਣੀ ਮੱਛੀ ਦੇਖ ਸਕਦੇ ਹੋ ਜੀ ਪਿੱਛੇ ਕਿੰਨੀ ਦੂਰ ਤੱਕ ਹੈ। ਇਹ ਬਹੁਤ ਮਜ਼ਬੂਤ ਕੰਮ ਹੋਣਾ ਚਾਹੀਦਾ ਵੀਰ ਜੀ, ਨਹੀਂ ਲੋਡ ਦੇ ਵਿੱਚ ਥੋੜ੍ਹੀ ਬੈਠ ਜਾਂਦੀ ਹੈ ਜੀ ਚਾਸੀ। ਸਾਈਡ ਵਾਲੀ ਚਾਦਰ ਹੈ ਜੀ, ਦਸ ਗੇਜ ਪੈਪ ਲੱਗਿਆ ਹੋਇਆ ਜੀ ਬਾਡੀ ਦੇ ਉੱਤੇ, ਨੀਚੇ ਪਲੇਨ ਸਰੀਏ ਪਏ ਹੋਏ ਨੇ ਜੀ, ਦੇਖ ਸਕਦੇ ਹੋ। ਆਹ ਸਾਈਡ ਵਾਲਾ ਡੱਲ ਹੈ ਜੀ, ਬਾਜ਼ ਦੀ ਫੋਟੋ ਲੱਗੀ ਹੈ, ਨੀਚੇ ਟੂਲ ਬਾਕਸ ਹੈ ਜੀ ਬਿਸਤਰੇ ਪਾਉਣ ਨੂੰ। ਖਾਣ ਪੀਣ ਦਾ ਸਮਾਨ ਵੀ ਐਡਜਸਟ ਕਰ ਸਕਦੇ ਹੋ ਤੁਸੀਂ, ਕਿਤੇ ਦੂਰ ਲੈ ਕੇ ਜਾਣਾ ਹੋਵੇ। ਵੀਰ ਜੀ ਤੇਰਾਂ ਫੁੱਟ ਟਰਾਲਾ ਹੈ ਜੀ, ਚੌਦਾਂ ਪੰਦਰਾਂ ਇਹਨੂੰ ਐਂਗਲਾਂ ਨੇ ਜੀ, ਚੌਦਾਂ ਪੰਦਰਾਂ ਹੀ ਥੱਲੇ ਬੱਤੇ ਨੇ ਤੇ ਚਾਰ ਚਾਰ ਸਪੋਰਟਾਂ ਲਾਈ ਹੋਈਆਂ ਨੇ ਜੀ ਸਾਈਡ ਤੇ ਐਂਗਲਾਂ ਦੀ ਜਗ੍ਹਾ। ਚਾਰ ਇੰਚੀ ਚੈਨਲ ਦੀਆਂ ਇੱਕ ਪਹਿਲੀ ਸਪੋਰਟ ਰਹੀ ਜੀ, ਦੂਜੀ ਸਪੋਰਟ ਵੀਰ ਜੀ ਟਾਇਰਾਂ ਦੇ ਅੱਗੇ ਹੈ ਜੀ, ਤੀਜੀ ਟਾਇਰਾਂ ਦੇ ਪਿੱਛੇ, ਚੌਥੀ ਲਾਸਟ ਦੇ ਵਿੱਚ ਹੈ ਜੀ, ਦੇਖ ਸਕਦੇ ਹੋ। ਵੀਲ ਕੱਪ ਪਏ ਹੋਏ ਨੇ ਵੀਰ ਜੀ, ਆਹ ਦੇਖ ਸਕਦੇ ਹੋ ਜੀ, ਸਟੀਲ ਦੇ ਹੁੰਦੇ ਆ ਜੀ ਆਹ ਵੀਲ ਕੱਪ। ਤੇ ਅੰਦਰ ਦਸ ਨਟੀ ਹੱਬ ਲੱਗੀ ਹੋਈ ਹੈ ਜੀ। ਆਹ ਟਾਇਰਾਂ ਦੇ ਕਵਰ ਲੱਗਿਆ ਹੋਇਆ ਜੀ, ਡੀ ਪਲੇਟ ਆਹ ਵੀ ਲੇਜ਼ਰ ਕਟਿੰਗ ਨਾਲ ਲਿਖਿਆ ਹੋਇਆ ਜੀ ਨਿਊ ਮਾਡਲ। ਬਾਕੀ ਕੁਛ ਵੀ ਕਿਸੇ ਹੋਰ ਵੀਰ ਨੇ ਕੁਛ ਵੀ ਲਿਖਾਉਣਾ ਹੋਵੇ ਇੱਥੇ ਉਹ ਵੀ ਲਿਖ ਦਿੰਦੇ ਆਪਾਂ, ਆਪਣੇ ਟਰੈਕਟਰ ਦਾ ਨਾਮ ਆਪਣਾ ਕੁਛ ਵੀ ਲਿਖਾ ਸਕਦੇ ਹੋ ਜੀ, ਜੌਨ ਡੀਅਰ, ਅਰਜਨ, ਜੋ ਵੀ ਲਿਖਾਉਣਾ ਆਪਣੀ ਪਸੰਦ ਦਾ ਲਿਖਾ ਸਕਦੇ ਹੋ ਲੇਜ਼ਰ ਕਟਿੰਗ ਨਾਲ। ਆਹ ਟਾਇਰਾਂ ਦਾ ਕਵਰ ਹੁੰਦਾ ਜੀ, ਡੀ ਪਲੇਟ ਵੀ ਕਹਿ ਦਿੰਦੇ ਆ ਇਹਨੂੰ। ਆਹ ਪਿੱਛੇ ਡਿਜ਼ਾਈਨ ਪਾਇਆ ਹੋਇਆ ਜੀ ਟਾਇਰਾਂ ਦੇ, ਤੇ ਟਾਇਰਾਂ ਦੇ ਪਿੱਛੇ ਦੇਖ ਸਕਦੇ ਹੋ ਵੀਰ ਜੀ ਆਹ ਮੈਟ ਲਾਉਣ ਨੂੰ, ਗਾਰੇ ਵਾਲਾ ਮੈਟ ਜਿਵੇਂ ਗੱਡੀਆਂ ਨੂੰ ਹੁੰਦਾ, ਉਹ ਪਲੇਟ ਆਈ ਹੋਈ ਹੈ ਜੀ, ਇਹਦੇ ਤੇ ਮੈਟ ਲੱਗ ਜੂਗਾ। ਹਿੱਸਾ ਵੀਰ ਜੀ ਇੱਕ ਸੌ ਦਸ ਐਮ ਐਮ ਹੈ ਜੀ, ਚਾਰ ਤੋਂ ਬਾਹਰ ਹੁੰਦਾ ਜੀ ਇੱਕ ਸੌ ਦਸ ਐਮ ਐਮ, ਚਾਰ ਇੰਚੀ ਚ ਆਉਂਦਾ ਜੀ ਸੌ ਐਮ ਐਮ, ਇਹ ਇੱਕ ਸੌ ਦਸ ਐਮ ਐਮ ਹੈ ਜੀ ਵਾਟਰਪ੍ਰੂਫ ਹਿੱਸਾ। ਪੰਜ ਸਾਲ ਦੀ ਗਰੰਟੀ ਹੈ ਜੀ ਹਿੱਸੇ ਦੀ। ਦਸ ਨਟੀਆਂ ਹੱਬਾਂ ਨੇ ਵੀਰ ਜੀ, ਬਿਲਕੁਲ ਨਿਊ ਗਰੀਸ ਹੁੰਦੀ ਹੈ ਜੀ, ਆਪਾਂ ਨਿਊ ਬੈਰਿੰਗ ਹੁੰਦੇ ਨੇ ਜੀ। ਤੇ ਵੈਲਡਿੰਗ ਦੀ ਸਫਾਈ ਚੈੱਕ ਕਰੋ ਵੀਰ ਜੀ ਧਿਆਨ ਨਾਲ, ਦੇਖ ਫਿਨਿਸ਼ਿੰਗ ਚੈੱਕ ਕਰੋ ਜੀ ਕਿੰਨੀ ਫਿਨਿਸ਼ਿੰਗ ਹੈ। ਫੁੱਲ ਵੈਲਡ ਭਰਿਆ ਹੋਇਆ ਹੈ ਜੀ, ਫੁੱਲ ਗ੍ਰਾਈਂਡਰ ਵੱਜਿਆ ਹੋਇਆ, ਫਿਰ ਪੱਟੀ ਭਰ ਕੇ ਰੰਗ ਕਰਿਆ ਹੋਇਆ ਜੀ। ਰੰਗ ਵੀ ਆਪਾਂ ਨੇ ਐਸਬਾ ਕੰਪਨੀ ਦਾ ਕਰਿਆ ਹੋਇਆ ਜੀ, ਦੇਖ ਸਕਦੇ ਹੋ ਫੋਟੋ ਪੇਂਟ ਦੇ ਵਿੱਚ ਧੁੱਪ ਦੇ ਵਿੱਚ ਦਿਖੂਗੀ ਜੀ। ਹੁਣ ਤਾਂ ਮੌਸਮ ਸਾਫ਼ ਨਹੀਂ ਹੈਗਾ ਵੀਰ ਜੀ, ਧੁੰਦ ਹੋਈ ਹੋਈ ਹੈ ਜੀ।
ਆਹ ਸਪੋਰਟਾਂ ਚਾਰ ਨੇ ਜੀ। ਆਹ ਰੱਸੇ ਖਿੱਚਣ ਨੂੰ ਸਰੀਏ ਲੱਗੇ ਹੋਏ ਨੇ ਜੀ। ਬਿੱਡ ਦੇ ਵਿੱਚ ਜਿਸਤੀ ਜਾਲੀ ਲੱਗੀ ਹੋਈ ਹੈ ਵੀਰ ਜੀ, ਪੈਪ ਲੱਗੇ ਹੋਏ ਨੇ ਜੀ, ਦੇਖ ਸਕਦੇ ਹੋ। ਆਹ ਜਾਪਾਨੀ ਜਾਲੀ ਹੁੰਦੀ ਹੈ ਜੀ, ਜਿਸਤੀ ਜਾਲੀ, ਦੇਖ ਸਕ। ਆਹ ਡਾਲੇ ਦੀ ਪੱਤੀ ਹੈ ਵੀਰ ਜੀ, ਡਾਲਾ ਬਾਈਆਂ ਨੇ ਇੱਕ ਸਾਈਡ ਕਰਾਇਆ ਹੋਇਆ ਹੈ ਜੀ। ਨੀਚੇ ਨੂੰ ਵੀ ਖੁੱਲੂਗਾ ਜੀ ਇਹ ਡਾਲਾ, ਨੀਚੇ ਨੂੰ ਖੁੱਲਦਾ ਕਰਾਇਆ ਹੋਇਆ ਜੀ ਬਾਈਆਂ ਨੇ, ਸਿਰਫ ਨੀਚੇ ਵਾਲਾ। ਬਾਕੀ ਦੋ ਫਾੜ ਵੀ ਆਪਾਂ ਕਰ ਦਿੰਦੇ ਆ, ਤਿੰਨ ਸਾਈਡ ਵਾਲਾ ਵੀ ਕਰ ਦਿੰਦੇ ਆ, ਦੋ ਸਾਈਡ ਵਾਲਾ ਵੀ, ਉੱਪਰ ਨੀਚੇ ਵਾਲਾ ਵੀ। ਆਹ ਬੰਫਰ ਲੱਗਿਆ ਹੋਇਆ ਜੀ ਟਰਾਲੇ ਨੂੰ। ਆਹ ਹੁੱਕ ਹੈਵੀ ਲੱਗੀ ਹੋਈ ਹੈ ਜੀ, ਪਿੱਛੇ ਟਰਾਲਾ ਪਾਉਣ ਨੂੰ ਲਾਈਟਾਂ ਦੀ ਜਗ੍ਹਾ ਦਿੱਤੀ ਹੋਈ ਹੈ ਆਪਾਂ ਨੇ, ਦੇਖ ਸਕਦੇ ਹੋ ਜੀ। ਫੁੱਲ ਫੈਂਸੀ ਮੋਡੀਫਾਈ ਟਰਾਲਾ ਹੈ ਵੀਰ ਜੀ। ਫੁੱਲ ਐਂਗਲ ਚੈੱਕ ਕਰਾਉਂਦੇ ਆ ਤੁਹਾਨੂੰ, ਐਂਗਲ ਪੰਜਾਹ ਪੰਜ ਦੀ ਐਂਗਲ ਹੈ ਜੀ, I S I ਮਾਰਕਾ, ਬਿਲਕੁਲ ਓਰੀਜਨਲ। ਭੇਵੇ ਰੋਡ ਤੇ ਵਰਕਸ਼ਾਪ ਹੈ ਵੀਰ ਜੀ, MoHAN EnTerPrises TraLi Agriculture. Mobile number description ਦੇ ਵਿੱਚ ਦੇ ਦਾਂਗੇ ਜੀ। ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਵੀਰ ਜੀ, ਧੰਨਵਾਦ ਜੀ।